ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਅੱਜ ਅਸੀਂ ਪੜਾਂਗੇ ਪੈਰ ਬਿੰਦੀ ਵਾਲੇ ਛੇ ਅੱਖਰਾਂ ਦੇ ਬਾਰੇ ਵਿੱਚ। ਇਹ ਅੱਖਰਾਂ ਦੀ ਲੋੜ ਕਿਉਂ ਪਈ ਤੇ ਕਿੱਥੋਂ ਇਹ ਅੱਖਰ ਜਿਹੜੇ ਨੇ ਸਾਡੀ ਪੈਂਤੀ ਅੱਖਰੀ ਵਰਣਮਾਲਾ ਦੇ ਵਿੱਚ ਸ਼ਾਮਲ ਹੋਏ। ਪਹਿਲਾਂ ਤੁਸੀਂ ਜਾਣਦੇ ਹੋ ਗੁਰਮੁਖੀ ਲਿਪੀ ਦੇ ਵਿੱਚ ਸਿਰਫ ਪੈਂਤੀ ਅੱਖਰ ਸੀ, ਪਰ ਹੁਣ ਇਹਨਾਂ ਦੀ ਗਿਣਤੀ ਜਿਹੜੀ ਹੈ ਇਕਤਾਲੀ ਹੋ ਗਈ ਹੈ। ਕਿਵੇਂ ਹੋਈ ਆਪਾਂ ਦੇਖਦੇ ਹਾਂ। ਕਿਹੜੇ ਕਿਹੜੇ ਉਹ ਨਵੇਂ ਅੱਖਰ ਨੇ? ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਜਿਵੇਂ ਅਕਸਰ ਗੱਗੇ ਪੈਰ ਬਿੰਦੀ ਗੈ ਬੋਲੋ, ਜੱਜੇ ਪੈਰ ਬਿੰਦੀ ਜੈ ਬੋਲੋ, ਫੱਫੇ ਪੈਰ ਬਿੰਦੀ ਫੈ ਬੋਲੋ, ਲੱਲੇ ਪੈਰ ਬਿੰਦੀ ਲੈ ਬੋਲੋ। ਕਹਿੰਦੇ ਸਾਡੀ ਜਿਹੜੀ ਪੰਜਾਬੀ ਭਾਸ਼ਾ ਦੇ ਵਿੱਚ ਪਹਿਲਾਂ ਜਿਵੇਂ ਸੱਸਾ ਸੀ, ਤਾਂ ਅਸੀਂ ਕੀ ਕਰਦੇ ਸੀ? ਸੱਸੇ ਦੀ ਵਰਤੋਂ ਸ਼ੇਰ ਸ਼ੇਰ ਲਈ ਵੀ ਵਰਤ ਕਰਦੇ ਸੀ ਅਤੇ ਸੇਰ ਲਈ ਵੀ ਕਰਦੇ ਸੀ। ਸੇਰ ਕੀ ਹੁੰਦਾ? ਇੱਕ ਪੁਰਾਣਾ ਵੱਟਾ, ਜਿਹਨੂੰ ਕਿੱਲੋ ਮੰਨ ਲਿਆ ਜਾਂਦਾ, ਕਿੱਲੋ ਕਿਹਾ ਜਾਂਦਾ। ਅਤੇ ਦੂਸਰਾ ਸ਼ੇਰ ਹੋ ਗਿਆ ਜਾਨਵਰ, ਸੇਰ ਅਤੇ ਸ਼ੇਰ, ਠੀਕ ਹੈ। ਤਾਂ ਉਹਦੇ ਵਿੱਚ ਪ੍ਰੋਬਲਮ ਕ੍ਰੀਏਟ ਹੋ ਜਾਂਦੀ, ਇਹ ਨਾ ਸਮਝ ਆਉਂਦੀ ਕਿ ਕੀ ਚੀਜ਼ ਮੰਗੀ ਗਈ ਹੈ ਜਾਂ ਕਿਸ ਚੀਜ਼ ਬਾਰੇ ਗੱਲ ਕੀਤੀ ਗਈ ਹੈ। ਤਾਂ ਸਾਡੇ ਜਿਹੜੇ ਭਾਸ਼ਾ ਵਿਗਿਆਨੀਆਂ ਨੇ ਸੋਚਿਆ ਕਿ ਆਪਾਂ ਇਸ ਅਰਬੀ ਫਾਰਸੀ ਦੀ ਜਿਹੜੀ ਹੈ ਉਹਦੀ ਲਿਪੀ ਦੇ ਵਿੱਚ ਸੱਸੇ ਪੈਰ ਬਿੰਦੀ ਵਾਲੀ ਧੁਨੀ ਹੈ, ਉਹਨੂੰ ਅਸੀਂ ਲੈ ਲੈਂਦੇ ਹਾਂ ਅਤੇ ਸਾਡਾ ਜਿਹੜਾ ਕੰਮ ਹੈ ਸੌਖਾ ਹੋ ਜਾਊਗਾ। ਫਿਰ ਉਸ ਤੋਂ ਬਾਅਦ ਕੁਛ ਹੋਰ ਵੀ ਸ਼ਬਦ ਸੀਗੇ, ਜਿਵੇਂ ਖਰਗੋਸ਼, ਖੁਸ਼ਬੂ, ਖੁਸ਼, ਗਮ, ਜੰਜੀਰ, ਫਰਜ਼, ਫਸਲ, ਗੋਲੀ ਆਦਿ ਦੇ ਲਈ ਵੀ ਸਾਨੂੰ ਪੈਰ ਬਿੰਦੀ ਵਾਲੇ ਅੱਖਰਾਂ ਦੀ ਲੋੜ ਸੀ। ਤਾਂ ਇਹ ਸੋਚਿਆ ਗਿਆ ਕਿ ਸਾਡੀ ਵਰਣਮਾਲਾ ਦੇ ਵਿੱਚ ਪਹਿਲਾਂ ਤੋਂ ਹੀ ਅੱਖਰ ਹੈਗੇ ਹੈ, ਮੌਜੂਦ ਨੇ, ਅਸੀਂ ਸਿਰਫ ਕੀ ਕਰਨਾ, ਉਹਨਾਂ ਦੇ ਪੈਰਾਂ ਦੇ ਵਿੱਚ ਇੱਕ ਬਿੰਦੀ ਲਾ ਕੇ ਅਸੀਂ ਸ਼ੁੱਧ ਉਚਾਰਨ ਕਰ ਸਕਦੇ ਹਾਂ ਉਹਨਾਂ ਚੀਜ਼ਾਂ ਦਾ ਜਿਨ੍ਹਾਂ ਦਾ ਨਾਮ ਅਸੀਂ ਖੱਖੇ ਦੇ ਇਕੱਲੇ ਖੱਖੇ ਦੇ ਨਾਲ ਨਹੀਂ ਕਰ ਸਕਦੇ ਜਾਂ ਇਕੱਲੇ ਗੱਗੇ ਦੇ ਨਾਲ ਨਹੀਂ ਬੋਲ ਸਕਦੇ। ਠੀਕ ਹੈ ਜੀ। ਫਿਰ ਇਹ ਪੰਜ ਅੱਖਰ ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ ਅਤੇ ਫੱਫੇ ਪੈਰ ਬਿੰਦੀ, ਇਹ ਕਿੱਥੇ ਕਿੱਥੋਂ ਲਏ ਗਏ ਸੀ? ਅਰਬੀ ਫਾਰਸੀ ਧੁਨੀਆਂ ਨੂੰ ਦੇ ਵਿੱਚੋਂ ਲਏ ਗਏ ਸੀ। ਲਿਖਤੀ ਰੂਪ ਵਿੱਚ ਅੰਕਿਤ ਕਰਨ ਲਈ ਇਹ ਪੰਜ ਅੱਖਰ ਜਿਹੜੇ ਲਏ ਗਏ ਸੀ। ਫਿਰ ਪ੍ਰੋਬਲਮ ਹੋ ਗਈ ਲੱਲੇ ਦੀ। ਹੁਣ ਫਿਰ ਪੰਜਾਬੀ ਦੀ ਲੱਲਾ ਧੁਨੀ, ਜਿਸ ਵਿੱਚ ਬੋਲਣ ਵੇਲੇ ਜੀਭ ਤਾਲੂ ਨੂੰ ਛੂੰਹਦੀ ਸੀ, ਤਾਲੂ ਨੂੰ, ਠੀਕ ਹੈ ਜੀ, ਜਿੱਥੇ ਸਾਡੇ ਦੰਦਾਂ ਦਾ ਅੰਦਰਲਾ ਹਿੱਸਾ ਥੋੜ੍ਹਾ ਮੁੜਿਆ ਹੁੰਦਾ, ਤਾਲੂ ਤੁਸੀਂ ਸਮਝਦੇ ਹੋ, ਤਾਲੂ ਨੂੰ ਛੂੰਹਦੀ ਸੀ, ਨੂੰ ਅੰਕਿਤ ਕਰਨ ਦੇ ਲਈ ਲੱਲਾ ਅੱਖਰ ਦੇ ਪੈਰ ਵਿੱਚ ਬਿੰਦੀ ਲਾ ਕੇ ਲੱਲੇ ਪੈਰ ਬਿੰਦੀ ਅੱਖਰ ਬਣਾਇਆ ਗਿਆ। ਬਿਨਾਂ ਪੈਰ ਬਿੰਦੀ ਲੱਲਾ ਅੱਖਰ ਲੱਲੇ ਦੀ ਉਸ ਧੁਨੀ ਨੂੰ ਅੰਕਿਤ ਕਰਦਾ ਜਿਸ ਨੂੰ ਬੇਲਣ ਬੋਲਣ ਵੇਲੇ ਜੀਭ ਦੰਦਾਂ ਦੇ ਅੰਦਰਲੇ ਪਾਸੇ ਨੂੰ ਛੂੰਹਦੀ ਸੀ। ਲੱਲਾ, ਠੀਕ ਹੈ ਜੀ, ਜਿਹੜੀ ਜੀਭ ਹੈ ਸਾਡੀ ਦੰਦਾਂ ਦੇ ਅੰਦਰਲੇ ਪਾਸੇ ਨੂੰ ਛੂੰਹਦੀ ਹੈ ਲੱਲਾ। ਇਸ ਤਰ੍ਹਾਂ ਗੁਰਮੁਖੀ ਵਰਣਮਾਲਾ ਦੇ ਜਿਹੜੇ ਅੱਖਰਾਂ ਦੀ ਗਿਣਤੀ ਹੈ ਇਕਤਾਲੀ ਹੋ ਗਈ। ਫਿਰ ਅਸੀਂ ਉਸ ਪੈਰ ਨੂੰ ਬਿੰਦੀ ਲਾਤੀ। ਠੀਕ ਹੈ ਜੀ, ਇਹ ਅਸੀਂ ਆਪਣੇ ਆਪ ਕ੍ਰੀਏਟ ਕੀਤਾ ਲੱਲੇ ਪੈਰ ਬਿੰਦੀ, ਅਤੇ ਬਾਕੀ ਦੇ ਜਿਹੜੇ ਧੁਨੀਆਂ ਦਾ ਉਚਾਰਨ ਸੀ ਉਹ ਅਸੀਂ ਫਾਰਸੀ ਭਾਸ਼ਾ ਤੋਂ ਲਈਆਂ ਸੀ। ਫਾਰਸੀ ਫਾਰਸੀ ਭਾਸ਼ਾ ਦੀਆਂ ਧੁਨੀਆਂ ਨੂੰ ਜਿਹੜਾ ਅੰਕਿਤ ਕਰਨ ਦੇ ਲਈ ਅਸੀਂ ਲੱ ਪੈਰ ਬਿੰਦੀ ਵਾਲੇ ਪੰਜ ਅੱਖਰ ਲਏ ਸੀ। ਲੱਲੇ ਪੈਰ ਬਿੰਦੀ ਵਾਲਾ ਪੰਜਾਬੀ ਯੂਨੀਵਰਸਿਟੀ ਦੁਆਰਾ ਇਹ ਦਿੱਤੀ ਗਈ ਸਾਨੂੰ ਜਿਹੜੀ ਹੈ ਧੁਨੀ ਹੈ। ਤਾਂ ਇਸ ਤਰ੍ਹਾਂ ਜਿਹੜੀ ਗੁਰਮੁਖੀ ਲਿਪੀ ਦੇ ਅੱਖਰਾਂ ਦੀ ਗਿਣਤੀ ਹੈ ਜਿਹੜੀ ਇਕਤਾਲੀ ਹੋ ਗਈ ਸੀ। ਹੁਣ ਆਪਾਂ ਫਰਕ ਦੇਖਦੇ ਹਾਂ ਕਿ ਅਗਰ ਪੈਰ ਦੇ ਵਿੱਚ ਬਿੰਦੀ ਨਹੀਂ ਲਾਉਂਦੇ ਤਾਂ ਅਸੀਂ ਕੀ ਫਰਕ ਹੋ ਜਾਊਗਾ। ਦੇਖੋ, ਸੱਸੇ ਪੈਰ ਬਿੰਦੀ, ਸ਼ੇਰ, ਸ਼ੇਰ ਦੂਸਰਾ ਇਹਦਾ ਅੱਖਰ ਹੈ ਸ਼ਰਮ, ਸ਼ਬਦ। ਜੇ ਅਸੀਂ ਬਿਨਾਂ ਬਿੰਦੀ ਤੋਂ ਬੋਲਾਂਗੇ ਸ਼ੇਰ, ਸ਼ੇਰ, ਸ਼ਰਮ, ਸ਼ਬਦ, ਸ਼ਬਦ। ਠੀਕ ਹੈ, ਇਸ ਤਰ੍ਹਾਂ ਬਣ ਜਾਊਗਾ। ਹੁਣ ਖੱਖੇ ਦੇ ਨਾਲ ਦੇਖਾਂਗੇ ਅਸੀਂ। ਖੱਖੇ ਪੈਰ ਬਿੰਦੀ, ਖੁਸ਼, ਖੁਸ਼ਬੋ, ਖਰਗੋਸ਼। ਗੱਗੇ ਪੈਰ ਬਿੰਦੀ, ਗਮ, ਗਰੀਬ, ਗਜ਼ਲ। ਜੱਜੇ ਪੈਰ ਬਿੰਦੀ ਵਾਲੇ ਜੰਜੀਰ, ਜ਼ੋਰ, ਜਹਾਜ਼। ਫੱਫੇ ਪੈਰ ਬਿੰਦੀ ਵਾਲੇ ਫਰਜ਼, ਫਸਲ, ਫਕੀਰ। ਫ। ਲੱਲੇ ਪੈਰ ਬਿੰਦੀ ਵਾਲੇ ਕਾਲਾ, ਗੱਲ, ਗੋਲੀ। ਅਗਰ ਅਸੀਂ ਲ ਬਿੰਦੀ ਨਹੀਂ ਲਾਵਾਂਗੇ ਤਾਂ ਕਾਲਾ ਬਣ ਜਾਊਗਾ, ਕਾਲਾ। ਹੁਣ ਕਾਲਾ ਬਣਾਉਣਾ ਆਪਾਂ, ਗੱਲ ਗੱਲ ਬਣ ਜੂ, ਗੋਲੀ ਗੋਲੀ ਬਣ ਜੂਗੀ। ਠੀਕ ਹੈ, ਹੁਣ ਕੀ ਫਰਕ ਪੈਂਦਾ ਦੇਖੋ, ਅਸੀਂ ਬਿੰਦੀ ਨਹੀਂ ਲਾਵਾਂਗੇ ਤਾਂ। ਲੱਲੇ ਪੈਰ ਬਿੰਦੀ ਨਾਲ ਕੋਈ ਵੀ ਅੱਖਰ ਸ਼ੁਰੂ ਨਹੀਂ ਹੁੰਦਾ। ਠੀਕ ਹੈ ਜੀ, ਜਿਵੇਂ ਸ਼ੇਰ, ਸ਼ੇਰ ਕੀ ਹੋ ਗਿਆ? ਇੱਕ ਜਾਨਵਰ ਹੋ ਗਿਆ। ਸ਼ੇਰ ਜੰਗਲ ਦਾ ਰਾਜਾ ਅਖਵਾਉਂਦਾ ਹੈ। ਸੇਰ, ਸੇਰ ਇੱਕ ਵੱਟਾ ਹੋ ਗਿਆ। ਸੇਰ, ਬਾਜ਼ਾਰੋਂ ਇੱਕ ਸੇਰ ਖੰਡ ਲਿਆਓ।
ਉਸ ਤੋਂ ਬਾਅਦ ਆ ਗਿਆ ਸਰਮਾਇਆ। ਸਰਮਾਇਆ ਹੋ ਗਿਆ ਧਨ। ਠੀਕ ਹੈ ਜੀ, ਉਸ ਕੋਲ ਬਹੁਤ ਸਾਰਾ ਸਰਮਾਇਆ ਹੈ। ਸਰਮਾਇਆ ਮੀਨਸ ਧਨ। ਹੁਣ ਸ਼ਰਮਾਇਆ, ਸ਼ਰਮਾਇਆ ਸ਼ਰਮ ਕਰਨੀ। ਉਹ ਕੰਮ ਕਰਨ ਲੱਗਿਆ ਰਤਾ ਵੀ ਸ਼ਰਮ ਨਹੀਂ ਕਰਦਾ ਜਾਂ ਨਹੀਂ ਸ਼ਰਮਾਉਂਦਾ। ਹੁਣ ਇੱਥੇ ਆ ਗਿਆ ਬੋਲੀ ਅਤੇ ਬੋਲੀ। ਬੋਲੀ ਹੁੰਦਾ ਜਿਨ੍ਹਾਂ ਨੂੰ ਕੰਨਾਂ ਤੋਂ ਘੱਟ ਸੁਣੇ, ਨਾ ਸੁਣਦਾ ਹੋਵੇ, ਬਿਲਕੁਲ ਬੋਲਾ, ਆਪਾਂ ਕਹਿੰਦੇ ਬੋਲਾ। ਬੋਲੀ ਭਾਸ਼ਾ, ਬੋਲੀ ਕੀ ਹੋ ਗਈ? ਭਾਸ਼ਾ। ਪੰਜਾਬੀ ਬੜੀ ਮਿੱਠੀ ਬੋਲੀ ਹੈ। ਇਸ ਤਰ੍ਹਾਂ ਹੋਰ ਵੀ ਬਹੁਤ ਸਾਰੇ ਸ਼ਬਦ ਨੇ ਜਿਹੜੇ ਕਿ ਅਸੀਂ ਪੈਰ ਬਿੰਦੀ 'ਚ ਲਾਉਣ ਕਰਕੇ ਉਹਨਾਂ ਦੇ ਅਰਥ ਕੁਛ ਹੋਰ ਹੋ ਜਾਂਦੇ ਨੇ। ਅਗਰ ਅਸੀਂ ਪੈਰ ਦੇ ਵਿੱਚ ਬਿੰਦੀ ਨਹੀਂ ਲਾਉਂਦੇ ਤਾਂ ਉਹਨਾਂ ਦੇ ਅਰਥ ਜਿਹੜੇ ਨੇ ਉਹਨਾਂ ਦੇ ਕੁਛ ਹੋਰ ਨਿਕਲਦੇ ਨੇ। ਠੀਕ ਹੈ ਜੀ, ਉਮੀਦ ਹੈ ਤੁਹਾਨੂੰ ਇਹ ਚੀਜ਼ ਸਮਝ ਆ ਗਈ ਹੋਵੇਗੀ। ਅਤੇ ਇੱਕ ਬਿੰਦੀ ਹੈ ਜਿਹੜੀ ਜਿੱਥੇ ਵੀ ਉਹਦਾ ਅੱਖਰਾਂ ਦੀ ਜਿਹੜੀ ਹੈ ਅਰਥਾਂ ਨੂੰ ਬਦਲ ਦਿੰਦੀ ਹੈ। ਅਤੇ ਉਮੀਦ ਹੈ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਧੰਨਵਾਦ। ਅਗਰ ਜੇ ਤੁਹਾਨੂੰ ਇਹ ਚੀਜ਼ ਫਾਇਦੇ ਲੱਗਦੀ ਹੈ, ਤੁਹਾਨੂੰ ਲੱਗਦਾ ਹੈ ਕਿ ਇਹ ਚੀਜ਼ ਸਾਡੇ ਲਈ ਫਾਇਦੇਮੰਦ ਹੈ, ਤਾਂ ਪਲੀਜ਼ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ। ਅਗਰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਧੰਨਵਾਦ ਜੀ।